ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਘੱਲ ਕਲਾਂ ਦੀ ਪੰਚਾਇਤ ਇਕੱਠੀ ਹੋਈ ਹੈ ਜੀ। ਬਹੁਤ ਇੱਕ ਦੋ ਜ਼ਰੂਰੀ ਮੁੱਦਿਆਂ ਤੇ ਗੱਲ ਕਰਨੀ ਆ। ਸਾਡੇ ਸਰਪੰਚ ਸਾਹਿਬ ਆ ਜੀ ਸੁਖਚੈਨ ਸਿੰਘ ਚੈਣਾ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਨਸ਼ੇ ਦੇ ਵਿਰੁੱਧ ਜਿਹੜਾ ਮੁਹਿੰਮ ਵਿੱਢੀ ਆ ਸਰਕਾਰ ਨੇ, ਉਹਦੇ 'ਚ ਸਰਪੰਚਾਂ ਨੂੰ ਵੀ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਤੇ ਜਿਹੜੇ ਸਰਪੰਚ ਤਨਦੇਹੀ ਨਾਲ ਕੰਮ ਕਰ ਰਹੇ ਆ ਤੇ ਹੁਣ ਉਹਨਾਂ ਨੂੰ ਕੁਛ ਨਾ ਕੁਛ ਦਿੱਕਤ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਸਾਡੇ ਸਰਪੰਚ ਸਾਹਿਬ ਆ, ਇਹ ਲੱਗੇ ਹੋਏ ਆ। ਪਹਿਲਾਂ ਇਹਨਾਂ ਨੇ ਵਾਰਨਿੰਗ ਦਿੱਤੀ ਘਰ ਵਾਲਿਆਂ ਨੂੰ ਜਾ ਕੇ, ਜਿਨ੍ਹਾਂ ਦੇ ਮੁੰਡੇ ਚਿੱਟਾ ਵਗੈਰਾ ਵੇਚਦੇ ਸੀਗੇ। ਇਹਨਾਂ ਨੇ ਬੜੇ ਪਿਆਰ ਨਾਲ ਸਮਝਾਇਆ ਉਹਨਾਂ ਨੂੰ ਜਾ ਕੇ ਵੀ ਤੁਸੀਂ ਇਹ ਕੰਮ ਨਾ ਕਰੋ। ਬਾਕੀ ਆਪਾਂ ਸਰਪੰਚ ਸਾਹਿਬ ਦੇ ਜ਼ੁਬਾਨੀ ਸੁਣਦੇ ਆਂ ਵੀ ਇਹਨਾਂ ਨੂੰ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਦੇਖੋ, ਸਤਿ ਸ਼੍ਰੀ ਅਕਾਲ ਮਾਨ ਸਾਹਿਬ।
ਹੋਰ ਠੀਕ ਠਾਕ ਜੀ?
ਦੇਖੋ, ਹਾਂਜੀ, ਬਹੁਤ ਵਧੀਆ।
ਕੀ ਕੀ ਗੱਲਬਾਤ ਹੋਈ ਹੈ, ਦੱਸੋ।
ਦੇਖੋ, ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਅਸੀਂ ਤਣੋਂ ਮਣੋਂ ਸਹੁੰ ਖਾ ਕੇ ਨਸ਼ਾ ਛੁਡਾਉਣ ਦੀ ਖਾਤਰ ਪਿੰਡ 'ਚ ਲੱਗੇ ਹੋਏ ਆ।
ਹਾਂਜੀ। ਹਾਂਜੀ।
ਛੋਟੇ ਛੋਟੇ ਮੁੰਡੇ ਆ, ਦਸ ਦਸ ਬਾਰਾਂ ਬਾਰਾਂ ਸਾਲ ਦੇ, ਟੀਕੇ ਲਾਈ ਜਾਂਦੇ ਆ, ਕੋਈ ਕੁਛ ਕਰੀ ਜਾਂਦਾ।
ਹਾਂਜੀ। ਹਾਂਜੀ।
ਪਰ ਦੋ ਚਾਰ ਬੰਦੇ ਸਾਡੇ ਪਿੰਡ ਪਿੰਡ 'ਚ ਪੱਤੀ ਮਹਿਰ 'ਚ ਚਿੱਟਾ ਵੇਚਦੇ ਆ।
ਠੀਕ ਹੈ ਜੀ।
ਅਸੀਂ ਉਹਨਾਂ ਦੇ ਘਰਦਿਆਂ ਨੂੰ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਵਾਰਨਿੰਗ ਦਿੱਤੀ ਬਈ ਤੁਸੀਂ ਭਾਈ ਜੋ ਕਰ ਲਿਆ ਪਹਿਲਾਂ ਕਰ ਲਿਆ, ਹੁਣ ਤੁਸੀਂ ਇਹ ਕੰਮ ਛੱਡ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਪਰ ਸਾਡੀ ਉਹਨਾਂ ਦੇ ਵਾਰਨਿੰਗ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਉਹ ਕੰਮ ਨਹੀਂ ਛੱਡਿਆ।
ਠੀਕ ਹੈ ਜੀ।
ਤੇ ਚਲੋ ਉਹ ਹੁਣ ਕੱਲ ਪੁਲਿਸ ਨੇ ਆਪਦੀ, ਪ੍ਰਸ਼ਾਸਨ ਨੇ ਆਪਦੀ ਕਾਰਵਾਈ ਕੀਤੀ, ਉਹਨਾਂ ਦੇ ਕੋਲੋਂ ਸਮਾਨ ਵੀ ਫੜਿਆ ਗਿਆ, ਉਹਨਾਂ ਤੇ ਪਰਚਾ ਹੋ ਗਿਆ।
ਉਹ ਮੁੰਡੇ ਚੱਕੇ ਗਏ ਯਾਨੀ ਸਾਰੇ?
ਹਾਂਜੀ ਹਾਂਜੀ, ਮੁੰਡੇ ਚੱਕੇ ਗਏ।
ਠੀਕ ਹੈ ਜੀ।
ਹਾਂਜੀ, ਹੁਣ ਉਹ ਘਰ ਦੇ ਸੁਬਾਹ ਮੇਰੇ ਕੋਲੇ ਆ ਕੇ ਅੱਜ ਬੈਠ ਗਏ ਆ ਕਿ ਤੂੰ ਸਾਡੇ ਮੁੰਡਿਆਂ ਤੇ ਧੱਕੇ ਨਾਲ ਪਰਚੇ ਕਰਾਤੇ।
ਅੱਛਾ ਜੀ।
ਹਾਂਜੀ, ਦੇਖੋ, ਮੈਂ ਚਿੱਟਾ ਵਿਕਣ ਨਹੀਂ ਦੇਣਾ ਆਪਦੇ ਪਿੰਡ 'ਚ। ਜੇ ਕੋਈ ਚਿੱਟਾ ਵੇਚਦਾ, ਉੱਤੇ ਕੋਈ ਕਾਰਵਾਈ ਹੁੰਦੀ ਆ, ਉਹ ਮੇਰੇ ਘਰੇ ਨਾ ਆਵੇ।
ਹਾਂਜੀ। ਠੀਕ ਹੈ ਜੀ।
ਉਹ ਪ੍ਰਸ਼ਾਸਨ ਨਾਲ ਗੱਲ ਕਰੇ ਜਾ ਕੇ।
ਠੀਕ ਹੈ ਜੀ।
ਨਹੀਂ, ਉਹ ਆਪਦਾ ਕੰਮ ਜੋ ਕੋਈ ਵੇਚਦਾ ਵਾ, ਅਸੀਂ ਉਹਨੂੰ ਫੇਰ ਆਪਦੀ ਪੰਚਾਇਤ ਤੌਰ ਤੇ ਵਾਰਨਿੰਗ ਦਿੰਦੇ ਆ, ਉਹ ਆਪਦਾ ਕੰਮ ਬੰਦ ਕਰ ਦੇ। ਜੇ ਉਹ ਕੰਮ ਕਰੂਗਾ, ਸਾਡੇ ਸਾਡੇ ਕੋਲੇ ਚਿੱਟੇ ਦੇ ਖਾਤਰ ਕੋਈ ਵੀ ਬੰਦਾ ਨਾ ਆਵੇ।
ਦੇਖੋ ਜੀ, ਸਾਰੀ ਪੰਚਾਇਤ ਨੇ ਜਦੋਂ ਇਹ ਰੌਲਾ ਪਿਆ ਸੀ ਨਾ, ਇਹ ਚਲੋ ਸਰਕਾਰ ਨੇ ਵੀ ਜਿਹੜਾ ਕੰਮ ਕੀਤਾ, ਪਰ ਇਹ ਜਦੋਂ ਸਰਪੰਚ ਸਾਹਿਬ ਬਣੇ ਸੀ ਪਹਿਲਾਂ ਬੈਠ ਕੇ ਗੱਲ ਹੋਈ ਸੀ ਵੀ ਮੇਰੇ ਹਲਕੇ ਦੇ ਵਿੱਚ, ਮੇਰੇ ਏਰੀਏ ਦੇ ਵਿੱਚ ਨਸ਼ਾ ਨਾ ਤਾਂ ਵਿਕੂਗਾ ਤੇ ਨਾ ਹੀ ਕਿਸੇ ਨੂੰ ਕਰਨ ਦਿੱਤਾ ਜਾਊਗਾ। ਇਹ ਪਹਿਲਾਂ ਗੱਲ ਹੋਈ ਸੀ, ਸਾਰੇ ਪਿੰਡ 'ਚ ਇਕੱਠ ਹੋਇਆ ਸੀ। ਹੁਣ ਕਈ ਸ਼ਰਾਰਤੀ ਅਨਸਰ ਜਦੋਂ ਤੁਹਾਡੇ ਘਰੇ ਆ ਕੇ ਤੁਹਾਨੂੰ ਸਮਝਾਇਆ ਗਿਆ, ਫਿਰ ਤੁਹਾਡਾ ਸਰਪੰਚ ਸਾਹਿਬ ਦੇ ਘਰੇ ਆ ਕੇ ਬੋਲਣ ਦਾ, ਹਮਕੋ ਤੁਮਕੋ ਕਰਨ ਦਾ ਫਾਇਦਾ ਕੀ? ਤੁਹਾਡਾ ਮਤਲਬ ਕਿ ਤੁਸੀਂ ਕੋਰਟ 'ਚ ਜਾਓ। ਬਾਈ ਜੀ, ਇਹ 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 ਵੀਡੀਓ ਖਾਸ ਕਰ ਸਾਡੇ ਪਿੰਡ ਵਾਸਤੇ ਆ। ਇਹ ਅਸੀਂ ਤਾੜਨਾ ਕਰ ਦੇਣਾ ਚਾਹੁੰਦੇ ਆ ਜਿਹੜੇ ਬੰਦੇ ਕੋਈ ਗਲਤ ਕੋਈ ਨਸ਼ਾ ਵੇਚਦੇ ਆ ਜਾਂ ਕੋਈ ਨਸ਼ਾ ਕਰਦੇ ਆ। ਜਿਹੜਾ ਕੋਈ ਨਸ਼ਾ ਕਰਦਾ, ਜੇ ਉਹ ਛੱਡਣਾ ਚਾਹੁੰਦਾ ਸਾਡੇ ਨਾਲ ਸੰਪਰਕ ਕਰ ਲੇ, ਪਰ ਦੂਜਿਆਂ ਨੂੰ ਤਾੜਨਾ ਹੈ ਇਹ।
ਅਸੀਂ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਜੇ ਉਹ ਸੈਂਟਰ ਜਾਣਾ ਚਾਹੁੰਦਾ, ਅਸੀਂ ਉਹ ਤੋਂ ਕੋਈ ਪੈਸਾ ਨਹੀਂ, ਉਹਨੂੰ ਫ੍ਰੀ ਉਹਦਾ ਇਲਾਜ ਕਰਾਵਾਂਗੇ। ਕੋਈ ਦਵਾਈ ਲੈਣੀ ਚਾਹੁੰਦਾ, ਉਹਨੂੰ ਦਵਾਈ ਦਵਾਵਾਂਗੇ। ਅਸੀਂ ਨਸ਼ਾ ਛਡਾਉਣ ਖਾਤਰ ਜੋ ਵੀ ਕਰਨਾ ਪਿਆ ਅਸੀਂ ਉਹ ਕਰਾਂਗੇ, ਪਰ ਅਸੀਂ ਪਿੰਡ ਦੇ ਵਿੱਚ ਚਿੱਟਾ ਨਹੀਂ ਵਿਕਣ ਦੇਣਾ।
ਇਹ ਸਹੁੰ ਖਾਧੀ ਹੋਈ ਹੈ ਜੀ।
ਹਾਂਜੀ।
ਤੇ ਜਿਹੜੇ ਪਰਿਵਾਰ ਪਹਿਲਾਂ, ਹੁਣ ਤੁਸੀਂ ਬਾਈ ਤੁਹਾਡੇ ਕੋਲੇ ਮੌਕਾ, ਜਿਹੜੇ ਤੁਸੀਂ ਬਚੇ ਆ ਹਜੇ, ਜਿਹੜੇ ਕੋਈ ਮਾੜਾ ਕੰਮ ਕਰਦੇ ਆ, ਆਪਦੇ ਬੱਚਿਆਂ ਨੂੰ ਸਮਝਾ ਲਓ, ਇਹ ਵਾਰਨਿੰਗ ਵਾਲੀ ਵੀਡੀਓ ਸਮਝ ਲਓ। ਜੇ ਇਹ ਤੋਂ ਬਾਅਦ ਕਿਸੇ ਤੇ ਕੋਈ ਕਾਰਵਾਈ ਹੋਈ ਤੇ ਜਿਹੜਾ ਇੱਥੇ ਆ ਗਿਆ ਬਾਈ, ਫੇਰ ਆਪਦਾ ਭਲਾ ਵਿਚਾਰ ਕੇ ਆਵੇ ਜੇ ਇੱਥੇ ਕੋਈ ਬੋਲਣ ਆਇਆ ਸਰਪੰਚ ਸਾਹਿਬ ਦੇ ਘਰੇ।
ਅਸੀਂ ਚਿੱਟੇ ਬਾਬਤ ਕਿਸੇ ਦੇ ਵੀ ਕੋਈ ਥਾਣੇ 'ਚ ਕਿਸੇ ਦੇ ਮਗਰ ਨਹੀਂ ਜਾਵਾਂਗੇ, ਕੋਈ ਸਾਡਾ ਪੰਚਾਇਤ ਮੈਂਬਰ ਨਹੀਂ ਜਾਊਗਾ। ਇਹ ਅਸੀਂ ਸਾਰਿਆਂ ਨੇ ਪੰਚਾਇਤ ਨੇ ਸਹੁੰ ਖਾਧੀ ਹੋਈ ਆ, ਅਸੀਂ ਚਿੱਟੇ ਦੇ ਮਗਰ ਤਨਦੇਹੀ ਨਾਲ ਕੰਮ ਕਰਾਂਗੇ।
ਕੋਈ ਵੀ ਮੁੰਡਾ ਫੜਿਆ ਜਾਂਦਾ, ਇਹ ਸਾਰੇ ਮੈਂਬਰਾਂ ਨੂੰ ਬਿਠਾ ਕੇ ਗੱਲ ਹੋਈ ਹੋਈ ਹੈ ਜੀ ਸਾਡੀ। ਕੋਈ ਵੀ ਮੁੰਡਾ ਫੜਿਆ ਜਾਂਦਾ, ਉਹਦੇ ਮਗਰ ਜੇ ਕੋਈ ਸਾਡਾ ਪੰਚਾਇਤ ਮੈਂਬਰ ਜਾਂ ਕੋਈ ਨੰਬਰਦਾਰ ਜੇ ਉਹਦੇ ਪਿੱਛੇ ਜਾਊਗਾ ਤਾਂ ਅਸੀਂ ਉਹਦਾ ਬਾਈਕਾਟ ਕਰਾਂਗੇ ਪੂਰਨ ਤੌਰ ਤੇ। ਗੱਲ ਇਹ ਆ ਬਾਈ ਜੀ, ਜੇ ਆਪਾਂ ਕੰਮ ਕੋਈ ਕਰਨਾ ਤਾਂ ਉਹਨੂੰ ਜਾਂ ਤਾਂ ਸਿਰੇ ਲਾਈਏ ਤੇ ਐ ਵਿੱਚ ਵਿਚਾਲੇ ਉਹ ਗੱਲ ਦਾ ਸਵਾਦ ਨਹੀਂ ਆਉਂਦਾ। ਜੇ ਹੁਣ ਆਪਾਂ ਤੋਰੀ ਪਏ ਆ ਚਿੱਟਾ ਖਤਮ ਕਰਨ ਖਾਤਰ, ਸਰਕਾਰ ਹੋਰ ਕੀ ਕਰ ਸਕਦੀ? ਸਰਕਾਰ ਘਰੇ ਆ ਕੇ ਤਾਂ ਆਪਾਂ ਨੂੰ ਦਵਾਈਆਂ ਦੇਣੋਂ ਰਹੀ, ਸਰਕਾਰ ਆਪਾਂ ਨੂੰ ਪ੍ਰੇਰਿਤ ਕਰ ਸਕਦੀ ਵੀ ਤੁਸੀਂ ਅੱਗੇ ਲੱਗੋ ਤੇ ਅਸੀਂ ਤੁਹਾਡੇ ਮਗਰ ਆ। ਤੇ ਹੁਣ ਸਰਪੰਚ ਅੱਗੇ ਲੱਗੇ ਆ, ਚੰਗਾ ਕੰਮ ਹੋਣ ਲੱਗਿਆ, ਇਹ ਆਪਾਂ ਹੋਣ ਲੈਣ ਦੀਏ, ਸਮਾਜ ਆਪਣਾ ਸੁਧਰ ਜੂਗਾ। ਗਾਂਹ ਆਪਣੇ ਬੱਚਿਆਂ ਤੇ ਵੀ ਇਹ ਚੀਜ਼ਾਂ ਆ ਜਾਣਗੀਆਂ। ਜਿਹੜੇ ਬਾਈ ਕਹਿੰਦੇ ਆ ਨਾ ਵੀ ਫਲਾਨਿਆਂ ਦਾ ਸਾਡਾ ਨਹੀਂ, ਇਹ ਅੱਗ ਬਾਈ ਕਦੋਂ ਆਪਦੇ ਘਰੇ ਆ ਵੜਦੀ ਹੈ ਨਾ, ਇਹਦਾ ਪਤਾ ਨਹੀਂ ਲੱਗਦਾ।
ਦੇਖੋ ਮਾਨ ਸਾਹਿਬ, ਅਸੀਂ ਚਿੱਟੇ ਛਡਾਉਣ ਦੀ ਖਾਤਰ ਲੱਗੇ ਹੋਏ ਹੈ ਨਾ।
ਸੰਭਲ ਜੋ। ਹਾਂਜੀ
ਜਦੋਂ ਅਸੀਂ ਚਿੱਟਾ ਪਿੰਡ 'ਚ ਵਿਕਣ ਨਹੀਂ ਦੇਣਾ, ਕੁਛ ਨਹੀਂ। ਸਾਨੂੰ ਜਿਹੜੇ ਚਿੱਟਾ ਵੇਚਦੇ ਉਹ ਆ ਕੇ ਧਮਕੀਆਂ ਵੀ ਦਿੰਦੇ ਆ ਵੀ ਅਸੀਂ ਜਦੋਂ ਮੰਨ ਲਓ ਤੁਸੀਂ ਸਾਡੇ ਤੇ ਪਰਚੇ ਕਰਾਤੇ, ਅਸੀਂ ਬਾਅਦ 'ਚ ਆ ਕੇ ਤੁਹਾਨੂੰ ਐਂ ਵੇਖ ਲਾਂਗੇ, ਉਹ ਵੇਖ ਲਾਂਗੇ, ਹੈ ਨਾ।
ਹਾਂਜੀ
ਅਸੀਂ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਦੇ ਵੀ ਇਹਦਾ ਵੀ ਕੋਈ ਹੱਲ ਕੀਤਾ ਜਾਵੇ।
ਹਾਂਜੀ ਹਾਂਜੀ। ਜਿਵੇਂ ਕੋਈ ਮੰਨ ਲਓ ਅੱਗੇ ਵੀ ਸਾਡੇ ਚੱਲਿਆ ਸੀਗਾ ਨਸ਼ੇ ਦੇ ਵਿਰੁੱਧ ਕੰਮ ਕਾ, ਉਦੋਂ ਵੀ ਧਮਕੀਆਂ ਬਹੁਤ ਆਈਆਂ।
ਹਾਂਜੀ
ਹੁਣ ਮੰਨ ਲਓ ਸਰਪੰਚ ਸਾਹਿਬ ਨੂੰ ਇਹ ਨਗਰ ਨੇ ਅੱਗੇ ਕੀਤਾ ਹੋਇਆ, ਇਹ ਜ਼ਿੰਮੇਵਾਰੀ ਸਰਪੰਚ ਸਾਹਿਬ ਦੇ ਮੋਢਿਆਂ ਤੇ ਦਿੱਤੀ ਹੋਈ ਹੈ, ਤੇ ਜੇ ਕੋਈ ਬੰਦਾ ਕੱਲ ਨੂੰ ਜੇਲ੍ਹ ਚੋਂ ਬਾਹਰ ਆ ਕੇ ਸਰਪੰਚ ਸਾਹਿਬ ਨਾਲ ਵੈਰ ਕੱਢੇ ਜਾਂ ਕੋਈ ਨੁਕਸਾਨ ਕਰੇ, ਉਹ ਫਿਰ ਉਹ ਗੱਲ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ।
ਹਾਂਜੀ।
ਇਹ ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਯਕੀਨੀ ਬਣਾਵੇ ਵੀ ਇਹਨਾਂ ਦੀ ਸੇਫਟੀ ਵੀ ਪ੍ਰਸ਼ਾਸਨ ਨੂੰ ਕਰਨੀ ਪੈਣੀ ਹੈ। ਬਾਕੀ ਜਿਹੜਾ ਕੰਮ ਇਹਨਾਂ ਦੇ ਮੋਢਿਆਂ ਤੇ ਰੱਖਿਆ ਹੈ ਬਖੂਬੀ ਕਰਦੇ ਆ ਤੇ ਕਰਦੇ ਆਉਣਗੇ, ਤੇ ਇਹਨਾਂ ਵੱਲੋਂ ਨਾ ਤਾਂ ਕੋਈ ਇਹੋ ਜਿਹੀ ਚੀਜ਼ ਦੇ ਪਿੱਛੇ ਜਾਇਆ ਜਾਊਗਾ, ਚਿੱਟੇ ਵਾਲੇ ਦੇ ਪਿੱਛੇ ਕੋਈ ਇਹੋ ਜਿਹਾ ਲਾਂਭਾ ਨਹੀਂ ਆਊਗਾ। ਬਾਕੀ ਮੈਂ ਫੇਰ ਕਹਿ ਦਿੰਦਾ, ਇਹ ਵੀਡੀਓ ਸਾਡੇ ਪਿੰਡ ਦੇ ਨਗਰ ਦੇ ਲੋਕਾਂ ਲਈ ਤਾੜਨਾ, ਜਿਹੜਾ ਕੋਈ ਮਾੜਾ ਕੰਮ ਕਰਦਾ ਉਹ ਛੱਡ ਦਿਓ, ਤੇ ਜੇ ਕੱਲ ਨੂੰ ਤੁਹਾਡਾ ਮੁੰਡਾ ਕੋਈ ਫੜਿਆ ਗਿਆ ਫੇਰ ਨਾ ਕਿ ਉਹ ਵੀ ਪਰਚਾ ਤੁਸੀਂ ਕਰਾਤਾ। ਇਹ ਪ੍ਰਸ਼ਾਸਨ ਨੇ ਤਾਂ ਆਪਦੀ ਕਾਰਵਾਈ ਕਰਨੀ ਆ ਤੇ ਅਸੀਂ ਕਿਸੇ ਨੇ ਮਗਰ ਨਹੀਂ ਜਾਣਾ। ਕੋਈ ਪੰਚਾਇਤ ਮੈਂਬਰ, ਕੋਈ ਸਰਪੰਚ, ਕੋਈ ਨੰਬਰਦਾਰ, ਕਿਸੇ ਨੇ ਕਿਸੇ ਦੇ ਪਿੱਛੇ ਨਹੀਂ ਜਾਣਾਗਾ, ਜੋ ਮਰਜ਼ੀ ਹੋਈ ਚੱਲੇ। ਕੱਲ ਨੂੰ ਲਾਂਭਾ ਲੈ ਕੇ ਸਾਡੇ ਘਰੇ ਨਾ ਆਇਓ।
ਅਸੀਂ ਨਗਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਰਾ ਨਗਰ ਸਾਡਾ ਵੱਧ ਤੋਂ ਵੱਧ ਸਾਥ ਦੇਵੇ, ਆਪਾਂ ਚਿੱਟਾ ਬੰਦ ਕਰਾਈਏ, ਆਪਣੇ ਬੱਚੇ ਬਚ ਜਾਣਗੇ।
ਬਿਲਕੁਲ ਬਾਈ ਜੀ, ਇਹ ਕੱਲ ਨੂੰ ਇਹ ਇਹ ਅੱਗ ਦਾ ਪਤਾ ਹੀ ਕੋਈ ਨਹੀਂ ਕਦੋਂ ਆਪਣੇ ਘਰੇ ਆ ਵੜਨੀ ਆ।
ਹਾਂਜੀ ਹਾਂਜੀ,
ਮਾਹੌਲ ਬਹੁਤ ਖਰਾਬ ਆ ਬਾਈ, ਆਪਦੇ ਆਪਦੇ ਬੱਚੇ ਬਚਾ ਲਓ। ਇਹ ਬਚਾਏ ਸਿਰਫ ਆਈ ਜਾਣੇ ਆ ਵੀ ਆਪਾਂ ਸੰਪੂਰਨ ਤੌਰ ਤੇ ਇਹਨੂੰ ਨੱਥ ਪਾਈਏ, ਤੇ ਨੱਥ ਕੱਲਾ ਸਰਪੰਚ ਨਹੀਂ ਪਾ ਸਕਦਾ, ਸਰਕਾਰ ਨਹੀਂ ਪਾ ਸਕਦੀ, ਜਿੰਨਾ ਚਿਰ ਆਮ ਲੋਕ ਆਪਾਂ ਇਹਨਾਂ ਨੂੰ ਦੱਸਦੇ ਨਹੀਂ। ਜਿਹੜਾ ਤੁਹਾਨੂੰ ਵੀ ਕਿਸੇ ਬੰਦੇ ਦਾ ਪਤਾ ਲੱਗਦਾ ਵੀ ਇਹ ਬੰਦਾ ਚਿੱਟਾ ਵੇਚਦਾ ਜਾਂ ਕੋਈ ਹੋਰ ਨਸ਼ੀਲਾ ਪਦਾਰਥ ਵੇਚਦਾ, ਉਹ ਚੁੱਪ ਕਰਕੇ ਆ ਕੇ ਸਰਪੰਚ ਸਾਹਿਬ ਨੂੰ ਦੱਸ ਜੇ ਵੀ ਆਹ ਬੰਦਾ, ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ। ਪਹਿਲਾਂ ਉਹ ਬੰਦੇ ਨੂੰ ਅਸੀਂ ਇੱਕ ਵਾਰੀ ਵਾਰਨਿੰਗ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਉਹ ਨਹੀਂ ਸਮਝੂਗਾ ਤੇ ਫਿਰ ਬਈ ਡਾਇਰੈਕਟ ਪਰਚਾ ਹੋਊਗਾ, ਤੇ ਕੱਲ ਨੂੰ ਉਹਦੇ ਮਾਪੇ ਭੈਣ ਭਰਾ ਇੱਥੇ ਆ ਕੇ ਸਾਡੇ ਕੋਲੇ ਰੌਲਾ ਨਾ ਪਾਉਣ ਵੀ ਤੁਸੀਂ ਐਂ ਕਰਤਾ। ਹੁਣ ਪਹਿਲਾਂ ਤੁਹਾਨੂੰ ਮੌਕਾ ਦੇਤਾ ਵੀ ਆਪਦਾ ਸੰਭਲ ਜਾਓ। ਠੀਕ ਹੈ ਸਰਪੰਚ ਸਾਹਿਬ, ਹੋਰ ਕੋਈ ਗੱਲਬਾਤ?
ਠੀਕ ਹੈ ਜੀ। ਅਸੀਂ ਤਾਂ ਬਸ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੋ ਵੀ ਵੇਚਦਾ ਵਾ ਉਹ ਆਪਦਾ ਸੁਧਰ ਜਾਵੇ, ਜੇ ਉਹ ਨਹੀਂ ਸੁਧਰਦਾ ਉਹ 'ਤੇ ਕੱਲ੍ਹ ਨੂੰ ਕੋਈ ਵੀ ਕਾਰਵਾਈ ਹੁੰਦੀ ਆ ਉਹ ਸਾਡੇ ਕੋਲੇ ਨਾ ਆਵੇ, ਜੋ ਆਪਦਾ ਮਰਜ਼ੀ ਕਰੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।